ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟਾ ਜਿਹਾ ਮੁੱਦਾ ਬੜਾ ਗਰਮਾਇਆ ਹੋਇਆ ਸੋਸ਼ਲ ਮੀਡੀਆ ਤੇ। ਆ ਜਿਹੜੇ ਪਰਵਾਨੇ ਵਰਗੀਆਂ ਖੱਚਾਂ ਨੇ, ਵਿੰਗੇ ਮੂੰਹ ਵਾਲੇ ਜਾਂ ਮੱਖੂ ਵਰਗੇ ਜਿਹੜੇ ਬੜੇ ਐਕਸ਼ਨ ਜੇ ਲੈ ਕੇ ਗੱਲਾਂ ਕਰਦੇ ਹੁੰਦੇ ਆ, ਜਾਂ ਇੱਕ ਅੰਮ੍ਰਿਤਪਾਲ ਮਹਿਰੋਂ ਹੈਗਾ, ਦੋ ਚਾਰ ਹੋਰ ਨੇ, ਇਹ ਖੱਚਾਂ ਨੇ ਕੌਮ ਦੇ ਵਿੱਚ ਪੈਦਾ ਹੋਈਆਂ। ਇੱਕ ਇਹ ਇਸ਼ੂ ਬਣਾ ਰਹੇ ਨੇ। ਵਿਰਸਾ ਸਿੰਘ ਵਲਟੋਹਾ ਜਦੋਂ ਕਹਿੰਦੇ ਹੱਥ ਖੜ੍ਹੇ ਕਰਕੇ ਬਾਹਰ ਆਏ ਨੇ, ਹਾਲਾਂਕਿ ਉਹ ਕੋਈ ਬਹੁਤੀ ਵੱਡੀ ਸੱਚਾਈ ਨਹੀਂ ਹੈਗੀ। ਕਾਫੀ ਅਖਬਾਰਾਂ ਦੀ ਖਟ ਕਟਿੰਗ ਮੇਰੇ ਕੋਲੇ ਵੀ ਪਈ ਹੈ, ਸੋਸ਼ਲ ਮੀਡੀਆ 'ਤੇ ਬਹੁਤ ਕੁਝ ਪਿਆ। ਉਹ ਇਹ ਹੈ, ਇੱਕ ਬੁਝਾਰਤ ਬਣਾ ਤੀ ਕਿ ਜਿਹੜਾ ਇੱਕ ਹੱਥ ਖੜ੍ਹਾ ਕਰਦਾ ਉਹਨੂੰ ਕੀ ਕਿਹਾ ਜਾਂਦਾ ਹੈ? ਕਿ ਸ਼ਕਤੀਮਾਨ। ਜਿਹੜਾ ਦੋ ਹੱਥ ਖੜ੍ਹੇ ਕਰਦਾ ਉਹਨੂੰ ਕੀ ਕਿਹਾ ਜਾਂਦਾ? ਕਹਿੰਦੇ ਵਿਰਸਾ ਸਿੰਘ ਵਲਟੋਹਾ। ਜਾਣੀ ਕਿ ਟਰੋਲ ਕੀਤਾ ਜਾ ਰਿਹਾ। ਮੈਂ ਵਿਰਸਾ ਸਿੰਘ ਵਲਟੋਹਾ ਤੋਂ ਕੁਝ ਨਹੀਂ ਲੈਣਾ, ਨਾ ਕੋਈ ਮੇਰੀ ਰਿਸ਼ਤੇਦਾਰੀ ਹੈ। ਮੈਂ ਤਾਂ ਪਹਿਲਾਂ ਉਹਨੂੰ ਗੱਲਾਂ ਕਹਿਣਾ ਹੁੰਦਾ, ਅਸੀਂ ਇਹੋ ਜਿਹੇ ਬੰਦਿਆਂ ਨੂੰ ਜੁੱਤੀ ਦੇ ਬਰਾਬਰ ਰੱਖਿਆ ਹੋਇਆ। ਪਰ ਜਿਹੜੇ ਅੰਮ੍ਰਿਤਪਾਲ ਦੇ ਪੈਰੋਕਾਰ ਬਣਦੇ ਨੇ, ਜਿਵੇਂ ਮੱਖੂ ਹੋ ਗਿਆ, ਆ ਵਿੰਗੇ ਮੂੰਹ ਵਾਲਾ ਪਰਵਾਨਾ ਹੋ ਗਿਆ ਰਾਜਪੁਰੇ ਵਾਲਾ, ਅਤੇ ਦੋ ਚਾਰ ਹੋਰ ਨੇ, ਮਾਨ ਦੀਆਂ ਖੱਚਾਂ ਹੋ ਗਈਆਂ ਅਤੇ ਅੰਮ੍ਰਿਤਪਾਲ ਮਹਿਰੋਂ ਹੋ ਗਿਆ, ਇਹ ਵੀ ਕੋਈ ਬਹੁਤੇ ਭਲੇ ਮਾਨਸ ਨਹੀਂ ਹੈਗੇ। ਵਿਰਸਾ ਸਿੰਘ ਵਲਟੋਹਾ ਤਾਂ ਫੇਰ ਵੀ ਭਾਵੇਂ ਹੱਥ ਖੜ੍ਹੇ ਕਰਕੇ ਆਇਆ ਜਾਂ ਨਹੀਂ ਆਇਆ, ਕੋਈ ਸਬੂਤ ਨਹੀਂ ਹੈਗਾ, ਉਹ ਅਟੈਕ ਦੇ ਵਿੱਚ ਹੈਗਾ ਸੀ, ਚੱਲਦੀਆਂ ਗੋਲੀਆਂ ਦੇ ਵਿੱਚ ਉਹ ਬੰਦਾ ਅੰਦਰ ਰਿਹਾ, ਉਹਨੂੰ ਇੱਥ ਉਹਦੀ ਉੱਥੇ ਮੌਤ ਵੀ ਹੋ ਸਕਦੀ ਸੀ ਕੋਈ ਫੈਰ ਵੱਜਦਾ। ਪਰ ਜਿਹੜੇ ਅੰਮ੍ਰਿਤਪਾਲ ਵਰਗੇ ਪੁਲਿਸ ਦੇ ਮੂਹਰੇ ਭੱਜਦੇ ਰਹੇ ਨੇ, ਅਤੇ ਉਹਨਾਂ ਨੂੰ ਕੀ ਕਹੋਗੇ? ਜਿਹੜਾ ਕਹਿੰਦਾ ਸੰਵਿਧਾਨ ਨੂੰ ਮੰਨਦਾ ਨਹੀਂ, ਹੁਣ ਬੀਬਾ ਪੁੱਤ ਬਣ ਕੇ ਇਲੈਕਸ਼ਨ ਲੜੀ ਜਾ ਰਿਹਾ, ਉਹਦੇ ਬਾਰੇ ਕੀ ਖਿਆਲ ਹੈ? ਆਹ ਜਿਹੜਾ ਪਰਵਾਨੇ ਨੇ ਕਾਲੀ ਮਾਤਾ ਦੇ ਮੰਦਿਰ ਵਿੱਚ ਜਾ ਕੇ ਪੰਗਾ ਲਿਆ ਸੀ, ਖਾਲਿਸਤਾਨ ਦੇ ਨਾਅਰੇ ਲਿਖੇ ਸੀ, ਪੋਸਟਰ ਪਾੜ ਤੇ ਕਦੇ, ਅਤੇ ਇਹ ਪੁਲਿਸ ਮੂਹਰੇ ਕਿਵੇਂ ਨੱਚਦੇ ਸੀ? ਬਾਅਦ ਦੇ ਵਿੱਚ ਸਿਕਿਉਰਟੀਆਂ ਭਾਲਦੇ ਸੀ ਕਿ ਸਾਨੂੰ ਕੋਈ ਮਾਰ ਦੂਗਾ। ਆ ਮੱਖੂ ਵਰਗੇ ਜਿਹੜੇ ਧੰਦਾ ਹੀ ਕਰਦੇ ਨੇ ਮੀਡੀਆ ਦੇ ਰਾਹੀਂ ਇਹੋ ਜਿਹੀਆਂ ਗੱਲਾਂ ਬਾਤਾਂ ਕਰਕੇ, ਆ ਮਹਿਰੋਂ ਵਰਗੇ ਜਿਹੜੇ ਐਨ ਜੀ ਓ ਚਲਾ ਕੇ ਲੱਖਾਂ ਰੁਪਈਆ ਬਾਹਰੋਂ ਮੰਗਵਾਉਂਦੇ ਨੇ, ਇਹਨਾਂ ਦੀ ਕੀ ਕਰਤੂਤ ਹੈ, ਕੀ ਇਹਨਾਂ ਦੀ ਆਪਣੀ ਔਕਾਤ ਹੈ ਗੱਲਾਂ ਕਰਨ ਦੀ? ਜਾਣੀ ਕਿ ਕਿਤੇ ਨਾ ਕਿਤੇ ਨਾ ਇਹ ਪੰਥ ਦੇ ਦੁਸ਼ਮਣ ਲੋਕ ਨੇ, ਜਿਹੜੇ ਪੰਥ ਦੀਆਂ ਬੇੜੀਆਂ ਵਿੱਚ ਵੱਟੇ ਪਾਉਣ ਵਾਲੇ ਨੇ, ਕੌਮ ਦੀਆਂ ਬੇੜੀਆਂ ਵਿੱਚ ਵੱਟੇ ਪਾਉਣ ਵਾਲੇ ਨੇ, ਕੌਮ ਦਾ ਬੇੜਾ ਗਰਕ ਕਰਨ ਵਾਲੇ ਨੇ, ਇਹ ਉਹ ਲੋਕ ਨੇ। ਇੱਕ ਮੈਂ ਇੱਥੇ ਬੇਨਤੀ ਹੋਰ ਕਰਨੀ ਹੈ, ਇਹ ਜਿਹੜਾ ਮਸਲਾ ਨਾ ਖਡੂਰ ਸਾਹਿਬ ਦੀ ਲੋਕ ਸਭਾ ਸੀਟ ਦਾ, ਇਹਨੂੰ ਇਹ ਲੋਕ ਇੱਕ ਇਹ ਕਹਿ ਲਈਏ ਕਿ ਉਹਨੂੰ ਉੱਥੋਂ ਹੌਟ ਸੀਟ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਭਾਈ ਅੰਮ੍ਰਿਤਪਾਲ ਉੱਥੋਂ ਇਲੈਕਸ਼ਨ ਜਿੱਤ ਜੂਗਾ, ਇਹ ਗੱਲਾਂ ਬਾਤਾਂ ਕਰਦੇ ਆ। ਕੱਲ੍ਹ ਸੰਗਰੂਰ ਸੀ, ਸੌਰੀ ਖਡੂਰ ਸਾਹਿਬ ਸੀਟ 'ਤੇ ਮੈਂ ਕਾਫੀ ਘੁੰਮ ਕੇ ਆਇਆ। ਜਿਹੜੇ ਪਿੰਡਾਂ ਦੇ ਉੱਥੇ ਸਮੀਕਰਨ ਹੈਗੇ ਆ, ਉਹ ਤਕਰੀਬਨ ਬਦਲੇ ਹੋਏ ਆ। ਉੱਥੋਂ ਦੇ ਲੋਕ ਇਹ ਕਹਿੰਦੇ ਨੇ ਪਹਿਲਾਂ ਅੱਤਵਾਦ ਦੇ ਅਸੀਂ ਸਤਾਏ ਹੋਏ ਹਾਂ, ਅੱਤਵਾਦ ਦੇ ਵਿੱਚ ਸਾਡਾ ਘਰ-ਬਾਰ ਲੁੱਟਿਆ ਗਿਆ। ਇਹ ਅੰਮ੍ਰਿਤਪਾਲ ਵਰਗੇ ਦੁਬਾਰਾ ਅੱਤਵਾਦੀ ਅੱਤਵਾਦ ਦੀ ਗੱਲ ਕਰਦੇ ਨੇ, ਗੁੰਡਾਗਰਦੀ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਇਹ ਖਡੂਰ ਸਾਹਿਬ ਦੇ ਕੁਝ ਪਿੰਡਾਂ ਦੀਆਂ ਕਨਸੋਹਾਂ ਜੋ ਮੈਨੂੰ ਮਿਲੀਆਂ ਨੇ, ਮੈਂ ਉੱਥੇ ਪਤਾ ਕਰਕੇ ਆਇਆ। ਜਿਹੜਾ ਇਹਨਾਂ ਦਾ ਇਹ ਨੈਟਵਰਕ ਚੱਲ ਰਿਹਾ ਸੋਸ਼ਲ ਮੀਡੀਆ 'ਤੇ, ਇੱਕ ਕੰਪੇਨ ਚਲਾਈ ਗਈ ਹੈ, ਉਹ ਕੇਵਲ ਸੋਸ਼ਲ ਮੀਡੀਆ 'ਤੇ ਹੈ, ਫੇਸਬੁੱਕ 'ਤੇ ਹੈ, ਗਰਾਊਂਡ ਲੈਵਲ 'ਤੇ ਕੁਝ ਨਹੀਂ ਹੈਗਾ। ਗਰਾਊਂਡ ਲੈਵਲ 'ਤੇ ਇਹਨਾਂ ਦੀ ਬਹੁਤ ਪਤਲੀ ਹਾਲਤ ਹੈ, ਜ਼ਮਾਨਤ ਇਹਨਾਂ ਦੀ ਜ਼ਬਤ ਹੋਣ ਵਾਲੀ ਹੈ। ਕਿਤੇ ਨਾ ਕਿਤੇ ਆਰ ਐਸ ਦੇ ਨਾਲ ਤਾਰਾਂ ਜੁੜੀਆਂ ਹੋਈਆਂ ਦਿਖਾਈਆਂ ਗਈਆਂ। ਪਰ ਜਦੋਂ ਮੈਂ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਅੱਜ ਜੀ ਕੀਤਾ, ਤਾਂ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਬੰਦੇ ਇਹ ਫੇਸਬੁੱਕਾਂ 'ਤੇ ਇਹੋ ਜਿਹਾ ਟਰੋਲ ਕਰਦੇ ਹੁੰਦੇ ਨੇ ਕਿ ਇੱਕ ਹੱਥ ਹੱਥ ਖੜ੍ਹਾ ਕਰਨ ਵਾਲਾ ਸ਼ਕਤੀਮਾਨ ਹੁੰਦਾ, ਦੋਨੇ ਹੱਥ ਖੜ੍ਹੇ ਕਰਨ ਵਾਲਾ ਵਿਰਸਾ ਸਿੰਘ ਵਲਟੋਹਾ ਹੁੰਦਾ, ਇਹ ਬਚਕਾਨੀਆਂ ਜੋ ਕਿ ਚੁਟਕਲੇ ਸੁਣਾਏ ਜਾਂਦੇ ਨੇ। ਜਦ ਤੁਸੀਂ ਪੰਥ ਦੀ ਗੱਲ ਕਰਦੇ ਹੋ ਨਾ, ਪੰਥ ਦੀ ਗੱਲ ਕਰਨ ਵਾਲਿਆਂ ਨੂੰ ਇਹ ਸਭ ਤੋਂ ਪਹਿਲਾਂ ਇੱਕ ਏਜੰਡਾ ਦੇਣਾ ਪੈਂਦਾ ਕਿ ਪੰਥਕ ਏਜੰਡਾ ਕੀ ਹੈ। ਜੇ ਤੁਸੀਂ ਪੰਥਕ ਸੀਟ ਕਹਿ ਕੇ ਇਲੈਕਸ਼ਨ ਲੜ ਰਹੇ ਹੋ ਤਾਂ ਪੰਥ ਵਿੱਚ ਨਿਘਾਰ ਕਿਉਂ ਆਇਆ, ਪੰਥ ਨੂੰ ਇਸ ਵਕਤ ਕੀ ਜ਼ਰੂਰਤ ਹੈ, ਪੰਥ ਕੀ ਕਰਨਾ ਚਾਹੁੰਦਾ। ਦੂਜੀ ਗੱਲ, ਦੋ ਚਾਰ ਹਜ਼ਾਰ ਬੰਦਾ ਇਕੱਠਾ ਹੋ ਜਾਵੇ ਤਾਂ ਉਹਨੂੰ ਅਸੀਂ ਪੰਥ ਨਹੀਂ ਮੰਨ ਸਕਦੇ। ਪੰਥ ਕੋਈ ਅੰਮ੍ਰਿਤਪਾਲ ਦੇ ਪਿਓ ਦਾ ਨਹੀਂ, ਜਾਂ ਅੰਮ੍ਰਿਤਪਾਲ ਦਾ ਜਾਂ ਮਖੂ ਦਾ ਨਹੀਂ, ਜਾਂ ਅੰਮ੍ਰਿਤਪਾਲ ਮਹਿਰੋਂ ਦਾ ਜਾਂ ਪਰਵਾਨੇ ਵਰਗੇ ਦਾ ਪੰਥ ਨਹੀਂ। ਇਹ ਕਤੀੜਾਂ ਨੇ ਸਿਰੇ ਦੀਆਂ ਜੇ ਅਸਲ ਪੁੱਛੋਗੇ ਤਾਂ। ਅਤੇ ਨਾ ਹੀ ਮੈਂ ਬਲਟੋਹੇ ਤੋਂ ਕੁਛ ਲੈਣਾ, ਅਸੀਂ ਕੋਈ ਮਤਲਬ ਨਹੀਂ ਰੱਖਦੇ ਇਹਨਾਂ ਚੀਜ਼ਾਂ ਦਾ। ਅਸੀਂ ਤਾਂ ਸਿਰਫ ਗੱਲ ਕਰਨੀ ਹੈ ਵੀ ਇਹ ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾਉਂਦੇ ਨੇ ਪੰਥ ਦੇ ਨਾਂ 'ਤੇ, ਕਿੱਦਾਂ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਂਦੇ ਨੇ ਇਹ ਕੌਮ ਦੇ ਨਾਂ 'ਤੇ। ਮੈਂ ਤਾਂ ਗੱਲਬਾਤ ਤਾਂ ਕੀਤੀ ਹੈ। ਰਹੀ ਗੱਲ ਖਡੂਰ ਸਾਹਿਬ ਸੀਟ ਜਿੱਤਣ ਦੀ, ਇਹ ਤਾਂ ਮਿੱਤਰੋ ਭੁੱਲ ਜਾਓ, ਇਹ ਤਾਂ ਭੁੱਲ ਹੀ ਜਾਓ, ਕਿਉਂਕਿ ਤੁਹਾਡੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਬਹੁਤ ਹੋਸ਼ੀਆਂ ਨੇ। ਤੁਹਾਡੇ ਕੋਲੇ ਪੰਥ ਲਈ, ਕੌਮ ਲਈ, ਪੰਜਾਬ ਲਈ ਕੋਈ ਇਸ਼ੂ, ਕੋਈ ਏਜੰਡਾ ਨਹੀਂ।
ਤੁਸੀਂ ਕੇਵਲ ਬਸ ਫੜਾਂ ਮਾਰਨੀਆਂ ਹੁੰਦੀਆਂ ਨੇ, ਅਸੀਂ ਪੰਥ ਖਾਤਰ ਸਿਰ ਵਾਰ ਦਿਆਂਗੇ, ਅਸੀਂ ਸਵਾ ਲੱਖ ਨਾਲ ਲੜਨ ਵਾਲੇ ਹਾਂ, ਸਾਨੂੰ ਆਜ਼ਾਦੀ ਚਾਹੀਦੀ ਹੈ। ਇਹ ਫੁਕਰਾਪਣ, ਫੁਕਰੀਆਂ ਜਾਂ ਫੜਾਂ ਮਾਰਨਾ ਇਹਨੂੰ ਕਹਿੰਦੇ ਨੇ। ਇਹਦੇ ਵਿੱਚ ਕੋਈ ਤੱਥ, ਕੋਈ ਲੋਕਾਂ ਦੇ ਮੁੱਦੇ ਜਾਂ ਪੰਜਾਬ ਦੇ ਜਾਂ ਧਰਮ ਦੇ ਜਾਂ ਕੌਮ ਦਾ ਕੋਈ ਵੀ ਇਹਦੇ ਵਿੱਚ ਇਸ਼ੂ ਨਹੀਂ ਹੈਗਾ, ਕੋਈ ਮੁੱਦਾ ਨਹੀਂ ਹੈਗਾ। ਜਿਵੇਂ ਪਹਿਲਾਂ ਐਵੇਂ ਮੰਡੀਰ ਇਕੱਠੀ ਕੀਤੀ ਸੀ ਨਸ਼ੇੜੀਆਂ ਦੀ, ਅਤੇ ਉੱਦਾਂ ਹੁਣ ਗੱਡੀ ਭਰੀ ਹੁੰਦੀ ਆ ਸਰੋਪਿਆਂ ਦੀ, ਇਕੱਠੇ ਕਰਕੇ ਬਸ ਭਾਵੇਂ ਕੋਈ ਨਸ਼ੇੜੀ ਹੋਵੇ ਉਹਦੇ ਗਲ 'ਚ ਪਾ ਦੇਣਗੇ, ਭਾਵੇਂ ਕੋਈ ਚੋਰ ਠੱਗ ਹੋਵੇ ਉਹਦੇ ਗਲ ਵਿੱਚ ਪਾ ਦੇਣਗੇ, ਦੁਬਾਰਾ ਲਾਹ ਕੇ ਫਿਰ ਗੱਡੀ ਵਿੱਚ ਰੱਖ ਲੈਂਦੇ ਆ। ਜਾਣੀ ਕਿ ਜਿਹੜਾ ਸਿਰ ਤੋਂ ਪੈਰਾਂ ਤੱਕ ਮਨੁੱਖ ਦੀ ਪੱਤ ਢੱਕਣ ਵਾਲਾ ਇੱਕ ਸਿਧਾਂਤ ਸੀ ਸਰੋਪਾ, ਉਹਨੂੰ ਵੀ ਇਹਨਾਂ ਨੇ ਮਿੱਟੀ ਵਿੱਚ ਮਿਲਾ ਕੇ ਰੱਖਤਾ, ਉਹਦਾ ਵੀ ਇਹਨੇ ਜਲੂਸ ਕੱਢਦਾ। ਜਿਹੜਾ ਮਰਜ਼ੀ ਆਵੇ ਸਰੋਪਾ ਪਾ ਕੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੈਕਾਰਾ ਛੱਡ ਦਿੰਦੇ ਆ। ਜਾਣੀ ਕਿ ਇੰਨੇ ਕੁ ਬੇਵਕੂਫ ਸਾਡੇ ਕੌਮ ਦੇ ਵਿੱਚ ਪੈਦਾ ਹੋ ਗਏ ਜਿਹੜੇ ਕੌਮ ਦਾ ਭਲਾ ਨਹੀਂ, ਕੌਮ ਦਾ ਬੇੜਾ ਗਰਕ ਕਰਨ ਵਾਲੇ ਨੇ। ਅਤੇ ਅੰਮ੍ਰਿਤਪਾਲ ਦਾ ਕੋਈ ਸਾਥੀ ਸੁਣਦਾ ਹੋਵੇ, ਉਹਨੂੰ ਬੇਨਤੀ ਹੈ ਆਪਣੀ ਔਕਾਤ ਵਿੱਚ ਰਹੋ ਅਤੇ ਆਪਣੀ ਔਕਾਤ ਤੋਂ ਵੱਡੀਆਂ ਗੱਲਾਂ ਨਾ ਕਰੋ। ਜਦੋਂ ਛਿੱਤਰ ਫਿਰਨ ਲੱਗਿਆ ਨਾ, ਫਿਰ ਤੁਹਾਡੇ ਵਰਗੇ ਕਣਕਾਂ ਵਿੱਚ ਭੱਜਦੇ ਵੀਡੀਓ ਬਣਾਉਂਦੇ, ਜਿਵੇਂ ਬਾਜੇ ਕੇ ਬਣਾਉਂਦਾ ਸੀ। amritpal ਜਿਹੜਾ ਆਪਣੇ ਆਪ ਨੂੰ ਪੰਥ ਦਾ ਜਾਂ ਕੌਮ ਦਾ ਜਰਨੈਲ ਸਮਝਦਾ ਸੀ, ਅਤੇ ਇਹ ਵੀ ਮਰਸੀਡੀਜ਼ ਗੱਡੀ ਵਿੱਚ ਭੱਜਦਾ ਨਜ਼ਰ ਆਇਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਉਦੋਂ ਪੁਲਿਸ ਪੈ ਗਈ ਹੈ, ਭਾਈ ਸਾਹਿਬ ਇੱਥੇ ਹੈ, ਭਾਈ ਸਾਹਿਬ ਰੇਹੜੀ 'ਤੇ ਚੜ੍ਹ ਗਏ, ਭਾਈ ਸਾਹਿਬ ਕਿਤੇ ਕੁਛ ਕਰਦੇ ਆ, ਕਿਤੇ ਕੁਛ ਕਰਦੇ ਆ। ਅਤੇ ਹੁਣ ਉਹੀ ਭਾਈ ਸਾਹਿਬ ਬੀਬਾ ਪੁੱਤ ਬਣ ਕੇ ਇਲੈਕਸ਼ਨ ਲੜਨ ਦੀ ਤਿਆਰੀ ਵਿੱਚ ਹੈ। ਫੜਾਂ ਨਾ ਮਾਰੋ, ਔਕਾਤ ਤੋਂ ਵੱਡੀਆਂ ਗੱਲਾਂ ਨਾ ਕਰੋ। ਜਿਹੜੇ ਗੁਰੂ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ ਨਾ, ਉਹ ਗੁਰੂ ਸਾਹਿਬ ਦੇ ਨਾਲ ਪਤਾ ਕਿਹੋ ਜਿਹੇ ਸਿੰਘ ਸੀ? ਜਦੋਂ ਚਾਨਣੀ ਚੌਕ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਆ ਨਾ, ਉਦੋਂ ਪਤਾ ਕੀ ਐਲਾਨ ਸੀ? ਪੁੱਛਿਆ ਗਿਆ ਭਾਈ ਦਇਆਲਾ ਜੀ, ਸਤੀ ਦਾਸ, ਭਾਈ ਮਤੀ ਦਾਸ, ਕਹਿੰਦੇ ਤੁਸੀਂ ਕੌਣ ਹੋ? ਕਹਿੰਦੇ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਹਾਂ। ਕਹਿਣ ਲੱਗੇ ਫਿਰ ਆਪਣੇ ਗੁਰੂ ਲਈ ਕੀ ਕਰ ਸਕਦੇ ਹੋ? ਕਹਿੰਦੇ ਮਰ ਸਕਦੇ ਹਾਂ। ਪਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਪਹਿਲਾਂ ਤਿੰਨ ਸਿੰਘਾਂ ਦੀ ਸ਼ਹਾਦਤ ਹੁੰਦੀ ਹੈ, ਸਤੀ ਦਾਸ, ਮਤੀ ਦਾਸ ਤੇ ਭਾਈ ਦਿਆਲਾ ਜੀ। ਰੂੰ ਵਿੱਚ ਲਪੇਟ ਕੇ ਸਾੜੇ ਗਏ, ਦੇਗ ਵਿੱਚ ਉਬਾਲੇ ਗਏ ਤੇ ਆਰੇ ਦੇ ਨਾਲ ਚੀਰੇ ਗਏ। ਇਹ ਉਹ ਨੇ ਜਿਹੜੇ ਗੁਰੂ ਲਈ ਮਰ ਮਿਟਣ ਵਾਲੇ ਸੀ। ਤੁਸੀਂ ਤਾਂ ਨਾ ਤੇਰਾਂ ਚੋਂ ਨਾ ਤਿੰਨਾਂ ਚੋਂ, ਤੁਹਾਡੇ ਤਾਂ ਹੱਥ ਪੱਲੇ ਹੈ ਹੀ ਕੁਝ ਨਹੀਂ, ਤੁਸੀਂ ਤਾਂ ਫੜਾਂ ਮਾਰਨ ਵਾਲੇ ਹੋ। ਆਪਣੀ ਔਕਾਤ ਵਿੱਚ ਰਹਿ ਕੇ ਗੱਲ ਕਰੋ, ਜਿੱਤਣ ਦੀ ਗੱਲ ਦੂਰ, ਤੁਸੀਂ ਤਾਂ ਨੇੜੇ ਤੇੜੇ ਵੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।